ਪੰਜਾਬ ਸਰਕਾਰ ਨੇ ਪੰਜਾਬ ਨੂੰ ਦਿਵਾਲੀਆ ਹੋਣ ਦੀ ਕਗਾਰ ਤੇ ਲਿਆ ਕੇ ਖੜਾ ਕਰ ਦਿੱਤਾ। ਇਹ ਲਫ਼ਜ਼ ਨੇ ਪ੍ਰਤਾਪ ਸਿੰਘ ਬਾਜਵਾ ਦੇ, ਜੋ ਕਿ ਐਲਓਪੀ ਪੰਜਾਬ ਨੇ। ਓਪੋਜੀਸ਼ਨ ਪਾਰਟੀ ਦੇ ਬੁਲਾਰੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਪੰਜਾਬ ਸਰਕਾਰ ਦੇ ਉੱਪਰ ਸਿੱਧੇ ਤੌਰ ਦੇ ਉੱਪਰ ਸ਼ਬਦੀ ਹਮਲੇ ਕਰਦੇ ਹੋਏ ਵੱਡੇ ਪ੍ਰਹਾਰ ਕਰ ਦਿੱਤੇ ਗਏ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਆਪਣੇ ਵਿੱਤੀ ਕੁਪੋਸ਼ਣ ਨੂੰ ਲੁਕਾਉਣ ਵਾਸਤੇ ਅਜਿਹੇ ਕਦਮ ਚੱਕ ਰਹੀ ਹੈ ਜਿਹਦੇ ਨਾਲ ਪੰਜਾਬ ਦੀਆਂ ਥਾਵਾਂ ਨੂੰ ਵੇਚਿਆ ਜਾ ਰਿਹਾ। ਸਿੱਧੇ ਤੌਰ ਤੇ ਪਟਿਆਲਾ ਦੇ ਵਿੱਚ ਪ੍ਰੈਸ ਦੀ ਜਿਹੜੀ ਜਗ੍ਹਾ ਹੈਗੀ ਹੈ, ਉਹ ਵੇਚੀ ਜਾ ਰਹੀ ਹੈ। ਬਠਿੰਡਾ ਦੇ ਵਿੱਚ ਇੱਕ ਜਗ੍ਹਾ ਵੇਚੀ ਜਾ ਰਹੀ ਹੈ, ਸਰਕਾਰੀ ਬਿਲਡਿੰਗ, ਉਹਦੇ ਉੱਪਰ ਪ੍ਰਹਾਰ ਸੀ। ਉਹਨਾਂ ਕਿਹਾ ਕਿ ਇਹਨਾਂ ਕੀਮਤੀ ਥਾਵਾਂ ਨੂੰ ਨਿਲਾਮ ਕਰਨ ਦਾ ਮਤਲਬ, ਇਹਨਾਂ ਥਾਵਾਂ ਨੂੰ ਵੇਚਣ ਦਾ ਮਤਲਬ ਕੀ ਹੈ, ਜਦਕਿ ਇਹ ਥਾਵਾਂ ਦੋਨੇ ਹੀ ਬੇਹੱਦ ਕੀਮਤੀ ਥਾਵਾਂ ਨੇ। ਇਹਨਾਂ ਦੀ ਜਿਹੜੀ ਮੁੱਲ ਹੈਗੀ ਹੈ, ਬਿਲਕੁਲ ਪ੍ਰਾਈਮ ਲੋਕੇਸ਼ਨ ਤੇ ਇਹ ਥਾਵਾਂ ਹੈਗੀਆਂ ਨੇ। ਇਹਨਾਂ ਨੂੰ ਵੇਚ ਕੇ ਜਿਹੜੇ ਸਰਕਾਰ ਦੇ ਘਾਟੇ ਨੇ, ਸਰਕਾਰ ਪਛਾਂਹ ਵੱਲ ਨੂੰ ਜਾ ਰਹੀ ਹੈ, ਖਜ਼ਾਨਾ ਖਾਲੀ ਹੋ ਰਿਹਾ ਹੈ, ਉਸ ਦੀ ਪੂਰਾ ਕਰਨ ਦੀ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਨੇ ਸਿੱਧੇ ਤੌਰ ਦੇ ਉੱਪਰ ਅਰਵਿੰਦ ਕੇਜਰੀਵਾਲ, ਜੋ ਕਿ ਪਾਰਟੀ ਦੇ ਪ੍ਰਮੁੱਖ ਹੈਗੇ ਨੇ, ਤੇ ਨਾਲ ਹੀ ਪੰਜਾਬ ਸੂਬਾ ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਤੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਉੱਪਰ ਸਿੱਧੇ ਤੌਰ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਉਹਨਾਂ ਵੱਲੋਂ ਪੰਜਾਬ ਨੂੰ ਪਿੱਛੇ ਵੱਲ ਲਿਜਾਇਆ ਜਾ ਰਿਹਾ। ਵਰਤਮਾਨ ਦੇ ਚੱਕਰ ਦੇ ਵਿੱਚ, ਭਵਿੱਖ ਦੇ ਚੱਕਰ ਦੇ ਵਿੱਚ ਇਸ ਨੂੰ ਕਰਜ਼ਾਈ ਕਰਿਆ ਜਾ ਰਿਹਾ, ਪੰਜਾਬ ਨੂੰ ਗਰਵੀ ਤੱਕ ਰੱਖਣ ਦੀਆਂ ਗੱਲਾਂ ਉਹਨਾਂ ਵੱਲੋਂ ਕਹਿ ਦਿੱਤੀਆਂ ਗਈਆਂ। ਪਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਇਹ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਪੰਜਾਬ ਦੇ ਫਿਕਰਮੰਦ ਹੋ, ਆਪਣੇ ਸਮੇਂ ਦੇ ਵਿੱਚ ਤੁਸੀਂ ਕਦੀ ਪੰਜਾਬ ਦੇ ਉੱਪਰ ਕਰਜ਼ਾ ਹੋਣ ਨਹੀਂ ਦਿੱਤਾ, ਜਾਂ ਫਿਰ ਤੁਸੀਂ ਹੁਣ ਜਦੋਂ ਸੱਤਾ ਵਿੱਚ ਨਹੀਂ ਹੈਗੇ ਤਾਂ ਆਪਣੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਦੇ ਵਿੱਚ ਆਪਣੇ ਕੰਮਾਂ ਕਰਕੇ ਜਾਣੂ ਕਿਉਂ ਨਹੀਂ ਕਰਵਾ ਪਾ ਰਹੇ ਹੈਗੇ? ਅੱਜ ਜਿਮਨੀ ਚੋਣਾਂ ਹੋਈਆਂ ਨੇ, ਉਹਦੇ ਵਿੱਚ ਤੁਹਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਦਿੱਤੇ ਗਏ ਜਿਹੜੇ ਬਿਆਨ ਨੇ, ਉਹਨਾਂ ਬਿਆਨਾਂ ਉੱਪਰ ਕੀ ਤੁਹਾਡੀ ਪ੍ਰਤੀਕਿਰਿਆ ਹੈਗੀ ਹੈ? ਦਬੀ ਦਬੀ ਜ਼ਬਾਨ 'ਚ ਤਾਂ ਜ਼ਰੂਰ ਗੱਲਾਂ ਹੋ ਰਹੀਆਂ ਨੇ ਕਿ ਰਾਜਾ ਵੜਿੰਗ ਨੇ ਜੇਕਰ ਬੂਟਾ ਸਿੰਘ ਜੀ ਹੋਰਾਂ ਬਾਰੇ ਬਿਆਨ ਨਾ ਦਿੱਤਾ ਹੁੰਦਾ, ਦੋ ਸਿੱਖ ਬੱਚਿਆਂ ਦੇ ਕੇਸਾਂ ਦੇ ਉੱਪਰ ਹੱਥ ਰੱਖ ਕੇ ਉਹਨਾਂ ਦਾ ਮਖੌਲ ਨਾ ਉਡਾਇਆ ਹੁੰਦਾ, ਤਾਂ ਸ਼ਾਇਦ ਚੋਣਾਂ ਜਿੱਤ ਜਾਂਦੇ। ਇਹਦੇ ਵਿੱਚ ਵੀ ਕੋਈ ਗੱਲਬਾਤ ਆ, ਇਹਦੇ ਉੱਪਰ ਵੀ ਮੰਥਨ ਕੀਤਾ? ਆਪਾਂ ਸ਼ਬਦੀ ਵਾਰ ਤਾਂ ਜ਼ਰੂਰ ਕਰ ਰਹੇ ਹਾਂ। ਅਸੀਂ ਨਹੀਂ ਕਹਿੰਦੇ ਕਿ ਸੂਬਾ ਸਰਕਾਰ ਦੇ ਜਿਹੜੇ ਇਹ ਕੰਮ ਨੇ ਬਹੁਤ ਵਧੀਆ ਹੈਗੇ ਨੇ, ਜ਼ਮੀਨਾਂ ਵੇਚਣੀਆਂ ਚੰਗੀ ਗੱਲ ਹੈਗੀ ਹੈ, ਜਾਂ ਕਿ ਜਿਹੜੀ ਮੌਜੂਦਾ ਸਰਕਾਰ, ਸੂਬਾ ਸਰਕਾਰ ਹੈਗੀ ਹੈ, ਉਹਦੇ ਵੱਲੋਂ ਕਰਜ਼ਾ ਨਹੀਂ ਵਧਾਇਆ ਗਿਆ ਹੈਗਾ। ਕਰਜ਼ਾ ਤਾਂ ਪਿਛਲੀਆਂ ਸਰਕਾਰਾਂ 'ਚ ਵੀ ਵਧਿਆ ਸੀਗਾ, ਜਦੋਂ ਅਮਰਿੰਦਰ ਸਿੰਘ ਦੀ ਸਰਕਾਰ ਹੁੰਦੀ ਸੀਗੀ। ਹੁਣ ਵਧਿਆ, ਹੋ ਸਕਦਾ ਅਨੁਪਾਤ ਵੱਧ ਘੱਟ ਹੋਵੇ, ਹੁਣ ਵੱਧ ਹੋ ਗਿਆ ਹੋਵੇ, ਪਹਿਲਾਂ ਘੱਟ ਹੋਵੇ, ਲੇਕਿਨ ਤੁਸੀਂ ਇਹ ਦੱਸੋ ਕਿ ਕਾਂਗਰਸ ਪੰਜਾਬ ਦੇ ਵਾਸਤੇ ਕੀ ਕਰ ਰਹੀ ਹੈ?
ਪੰਜਾਬ ਦੀ ਬਿਹਤਰੀ ਵਾਸਤੇ ਕਾਂਗਰਸ ਪਾਰਟੀ ਦੇ ਹੁਣ ਦੇ ਸੁਝਾਅ ਕੀ ਨੇ? ਕੀ ਓਪੋਜੀਸ਼ਨ ਦੇ ਲੀਡਰ ਹੁੰਦੇ ਹੋਏ ਤੁਸੀਂ ਪੰਜਾਬ ਸਰਕਾਰ ਨੂੰ ਕਦੀ ਕੋਈ ਅਜਿਹਾ ਸੁਝਾਅ ਦਿੱਤਾ ਜਿਹਦੇ ਨਾਲ ਪੰਜਾਬ ਦਾ ਫਾਇਦਾ ਹੁੰਦਾ ਹੋਵੇ, ਜਾਂ ਕਦੀ ਇਹ ਹੋਇਆ ਕਿ ਤੁਹਾਡੇ ਸੁਝਾਅ ਨਹੀਂ ਮੰਨ ਰਹੀ ਸਰਕਾਰ, ਸੁਝਾਅ ਵਧੀਆ ਨੇ, ਉਹਦੇ ਬਾਰੇ ਤੁਸੀਂ ਕਦੀ ਬਾਹਰ ਨਿਕਲ ਕੇ ਕਿਹਾ ਹੋਵੇ ਜੇਕਰ ਇੱਦਾਂ ਕਰ ਲੈਂਦੇ ਤਾਂ ਵਧੀਆ ਹੁੰਦਾ, ਜੇ ਇੱਦਾਂ ਕਰ ਲੈਂਦੇ ਤਾਂ ਠੀਕ ਹੁੰਦਾ, ਜੇ ਇੱਦਾਂ ਕਰ ਲੈਂਦੇ ਤਾਂ ਕਰਜ਼ਾ ਨਾ ਵੱਧਦਾ? ਸਿਰਫ ਸ਼ਬਦੀ ਵਾਰ ਜ਼ਰੂਰ ਹੋ ਰਹੇ ਨੇ, ਪਰੰਤੂ PartapSinghBajwa ਜੀ, ਕਾਂਗਰਸ ਦੀ ਸਥਿਤੀ ਵੀ ਬਾਹਲੀ ਵਧੀਆ ਦਿਖ ਨਹੀਂ ਰਹੀ ਹੈਗੀ। ਸੋ ਤੁਸੀਂ ਹੁਣ ਇਹ ਦੱਸੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ ਜਾਂ ਕਿ ਉੱਥੇ ਕੋਈ ਫੇਰਬਦਲ ਹੋ ਰਹੀ ਹੈ, ਇਹਦੀਆਂ ਵੀ ਗੱਲਾਂ ਬਾਤਾਂ ਹੋ ਰਹੀਆਂ ਨੇ। ਸੋ ਗੱਲਾਂ ਗੱਲਾਂ ਨਾ ਰਹਿ ਜਾਣ, ਪੰਜਾਬ ਵਾਸਤੇ ਵੀ ਕੁਝ ਕਰਕੇ ਵਿਖਾਓ ਤੇ ਫੇਰ ਗੱਲ ਹੈ। ਠੀਕ ਹੈ, ਹੁਣ ਦੀ ਸਰਕਾਰ ਦੀ ਜਿਹੜੀਆਂ ਨਾਕਾਮੀਆਂ ਨੇ ਉਹ ਦੱਸਣਾ ਵੀ ਤੁਹਾਡਾ ਫਰਜ਼ ਹੈ, ਲੇਕਿਨ ਉਹ ਸੁਧਾਰਨ ਲਈ ਕੀ ਸੁਝਾਅ ਦੇਣੇ ਨੇ ਉਹ ਵੀ ਦੱਸਿਆ ਕਰੋ।